ਮਿਸਤਰੀ ਹੁੰਦੇ ਆ ਵੀ ਉਹ ਜੇਠ ਚ ਲੋਈਆਂ ਦਵਾ ਆਉਂਦੇ ਆ।
ਹਾਂ ਬਾਈ, ਆਹ ਲੈ ਬਾਈ ਅਠਾਰਾਂ ਸੌ ਦਾ, ਉੱਨੀ ਸੌ ਦਾ ਆਹ ਪੱਲਾ।
ਹਾਂ, ਉੱਨੀ ਸੌ ਦੇ।
ਹਾਂ, ਆ ਕੇ ਅਗਲਾ ਲੈ ਜੇ ਚੁੱਪ ਕਰੇ,
ਉਹ ਪਤੰਦਰਾ, ਮੈਂ ਬੋਲ ਕੇ ਤੁਰ ਜਾਣਾ, ਤੈਨੂੰ ਕੋਈ ਬਚਣਾ ਨਹੀਂ।
ਬਾ ਫਿਕਰੀ ਨਾ ਮੰਨ।
ਵਿਆਹ ਲੋਕਾਂ ਦੇ ਧਰੇ ਵੇ ਆ ਪੂਰੇ Punjab 'ਚ, ਕੋਠੀਆਂ ਵੀ ਪਾਈ ਖੜੇ ਹੋ ਤੇ ਪਹੁੰਚ ਜਾਓ। ਹੁਣ ਇਹ ਨਾ ਹੋਵੇ ਪੱਲੀਆਂ ਹੀ ਲਾ ਕੇ ਨਹੀਂ ਸਾਲ ਲੰਘਾਈ, ਜਿਹੜਾ ਬਾਹਲਾ ਲੋੜਵੰਦ ਉਹਨੂੰ ਹੋਰ ਸਸਤਾ ਦੇ ਦੇਗਾ।
ਹਾਂ ਬਾਈ, ਹਾਂ,
ਉਹ ਤੈਨੂੰ ਬਚੂਗੀ, ਤੂੰ ਨਾ ਬਾਹਲੇ ਪੰਗੇ ਲੈ ਇਹ ਹੈ ਨਾ ਹੀ ਬਣਾਉਣਾ।
ਉਹ ਕੁਛ ਨਹੀਂ ਹੁੰਦਾ, ਆਪੀ ਨੌ ਬਣ ਜੇ ਇਦਾਂ ਹੀ ਬਹੁਤ ਆ ਬਾਈ।
ਲਓ ਵੀ ਜ਼ਿਲ੍ਹਾ ਮਾਨਸਾ ਜੋਗੇ ਖੜੇ, ਇੱਕ ਬੰਦਾ ਫੜਿਆਗਾ ਜਿਹੜਾ ਉੱਨੀ ਸੌ ਤੋਂ ਲੈ ਕੇ ਤੇ ਪੱਲੇ ਕਹਿੰਦੇ ਪੰਜਾਹ ਹਜ਼ਾਰ ਤੱਕ ਬਣਾ ਆਂਦਾਗਾ ਤੇ ਪੂਰੇ ਵਰਲਡ 'ਚ ਭੇਜੀ ਜਾਂਦਾਗਾ, ਮਾਨਸਾ ਤੋਂ ਮੋਹਾਲੀ, ਮੋਹਾਲੀ ਤੋਂ ਬੀਕਾਨੇਰ।
ਹਾਂ ਬਾਈ, ਹਾਂ ਬਾਈ, ਪਿਓਰ ਆਪਣੇ ਕੋਲ ਉਹ ਲੱਗੇ ਪਏ ਨੇ ਬੈਨਰ ਉਵੇਂ
ਇਹ ਸੱਚ ਹੈ ਗੱਲ? ਫਿਰ ਤਾਂ ਤੂੰ ਪੂਰੇ ਵਰਲਡ 'ਚ ਚਲਾਈ ਖੜਾ ਕੰਮ ਹੈ, ਜਿੱਥੇ ਮਰਜ਼ੀ ਕਹਿ ਦਈਏ
ਪੂਰੇ ਚ ਬਾਈ, ਪੂਰੇ ਚ, ਜਿੱਥੇ ਮਰਜ਼ੀ ਅਗਲੇ ਨੂੰ ਫੋਨ ਲਾਉਣ ਦੀ ਲੋੜ ਆ ਬਾਈ, ਜਿੰਨੇ ਮਰਜ਼ੀ।
ਪੰਜਾਹ ਹਜ਼ਾਰ ਤੱਕ ਉੱਨੀ ਸੌ ਤੋਂ।
ਹਾਂ, ਉੱਨੀ ਸੌ ਤੋਂ ਲੈ ਕੇ।
ਆ ਬਾਈ ਮਾਨਸਾ ਏਰੀਏ 'ਚ ਜੋਗੇ ਪਿੰਡ ਭਾਲਿਆ ਬੰਦਾ ਤੇ ਹੈ ਤਾਂ ਦੇਸੀ ਜਾ, ਪਰ ਜਿਹੜੇ ਗਰਦ ਪੱਲਿਆਂ ਦੀ ਇਹ ਕੱਢਦਾ ਨਾ, ਕੋਈ ਕੱਢ ਹੀ ਨਹੀਂ ਸਕਦਾ। ਜੇ ਆਪਾਂ ਕਹੀਏ ਵੀ ਨਾਰਮਲ ਰੇਟ ਆ, ਨਾਰਮਲ ਫਿਰ ਉੱਨੀ ਸੌ ਤੋਂ ਵੀ ਚੱਲ ਚਲਾ ਆਂਦਾ ਕੰਮ।
ਹਾਂ ਬਾਈ, ਕੋਈ ਲੋ ਉੱਨੀ ਸੌ ਵਾਲਾ ਉੱਧਰ ਪਿਆ ਬਾਈ, ਕੋਈ ਲੋੜਵੰਦ ਬੰਦਾ ਹੁੰਦਾ ਆਪਾਂ ਉਹਨੂੰ ਹੋਰ ਵੀ ਸੌ ਘੱਟ ਦੇ ਦਾਂਗੇ, ਹੋਰ ਸਸਤਾ ਦੇ ਦਾਂਗੇ।
ਉੱਨੀ ਸੌ ਵਾਲਾ ਕਿਹੜਾ ਕਾ ਤੇਰੇ ਕੋਲੇ ਪੱਲਾ? ਹੋਰ ਸਸਤਾ ਲਾ ਬਈ, ਕੇਵਲ ਜਮੇ ਨਿਮੇੜਤਾ ਉਹ ਕੰਮ ਆ। ਮਸ਼ੀਨਾਂ ਮਸੂਨਾਂ ਜਾਂ ਸਾਰਾ ਸਿਸਟਮ ਹੀ ਆਪਦਾ ਲਈ ਖੜਾ ਗਾ ਇਹ, ਤਾਂ ਹੀ ਇਹ ਉੱਨੀ ਸੌ ਦਾ ਦੇਈ ਜਾਂਦਾ ਹਨਾ।
ਆਪਦਾ ਬਾਈ, ਆਪਦਾ ਬਾਈ, ਪੂਰੇ ਮਾਨਸਾ ਜ਼ਿਲ੍ਹੇ 'ਚ ਮਸ਼ੀਨ ਹੀ ਨਹੀਂ ਹੈਗੀ। ਆਹ ਕਰਤਾਰਪੁਰ ਭੇਜਣਾ ਦੇਖ ਬਾਈ।
ਆਹਾ, ਇਹ ਕਰਤਾਰਪੁਰ ਜਾਣਾਗਾ।
ਹਾਂ ਹਾਂ, ਆਹ ਬੀਕਾਨੇਰ ਆ ਗਿਆ, ਉਹ ਕਰਤਾਰਪੁਰ ਆ ਗਏ।
ਹਾਂ ਲਓ ਉੱਤੇ ਲਾ ਇੱਕ ਗੱਲ ਹੋਰ ਦੇਖ ਕੇਵਲ ਸਿੰਘ, ਉੱਤੇ ਆਹੋ ਲਿਖੀ ਫਿਰਦਾ ਪਤੰਦਰ, ਸਟਿੱਕਰ ਲਾਈ ਖੜਾ ਵੀ ਆਹ ਬੀਕਾਨੇਰ ਆ। ਭੁੱਲ ਜਾਂਦਾ ਇਹਦਾ ਇੰਨਾ ਕੰਮ ਚੱਲਦਾ, ਏਡੀ ਦੂਰ ਤੱਕ ਜਾਂਦਾ ਵੀ ਉੱਤੇ ਨੂੰ ਸ਼ਹਿਰ ਲਿਖਣੇ ਪੈ ਰਹੇ ਆ ਵੀ ਆਹ ਬੀਕਾਨੇਰ ਜਾਣਾ, ਆ ਇੱਥੇ ਜਾਣਾ, ਇੱਥੇ ਜਾਣਾ। ਇਹ ਸਸਤਾ ਤਾਂ ਉੱਨੀ ਸੌ ਤੋਂ ਲੈ ਕੇ ਦੇ ਰਿਹਾ, ਉਹਦਾ ਕਾਰਨ ਮੇਨ ਇਹੀ ਆ ਵੀ ਮਸ਼ੀਨਾਂ ਮਸ਼ੂਨਾਂ ਸਾਰਾ ਸਮਾਨ ਆਪਦਾ ਲਿਆ ਆ।
ਆਪਦਾ ਬਾਈ ਕੰਮ ਵੀ ਆਪ ਕਰਦਾ ਮੈਂ, ਚੌਵੀ ਪੱਚੀ ਜਣਿਆਂ ਨਾਲ ਹੀ ਲੱਗੇ ਰਹਿੰਦੇ ਅਸੀਂ,
ਹਾਂ, ਬਜੇ ਨਾ ਬਜੇ ਉੱਨੀ ਸੌ ਦੀ ਚੱਕਦਾ ਖੜਾ।
ਸਾਰਾ ਕੁਝ ਮਾਲਕ ਦੇ ਸਿਰ ਤੇ ਹੀ ਆ।
ਲਾ ਵੀ ਆ ਜਾਓ ਕਰਾਂ, ਵਿਆਹ ਲੋਕਾਂ ਦੇ ਧਰੇ ਵੇ ਆ ਪੂਰੇ Punjab 'ਚ, ਕੋਠੀਆਂ ਵੀ ਪਾਈ ਖੜੇ ਹੋ ਤੇ ਪਹੁੰਚ ਜਾਓ। ਹੁਣ ਇਹ ਨਾ ਹੋਵੇ ਪੱਲੀਆਂ ਹੀ ਲਾ ਕੇ ਨਹੀਂ ਸਾਲ ਲੰਘਾਉਣ ਦੀ ਲੋੜ। ਸਿਆਲ 'ਚ ਆਪਾਂ ਪੱਲੀਆਂ ਹੀ ਲਾ ਲੈਂਦੇ ਨਾ ਜਦੋਂ, ਉਹ ਜਿਵੇਂ ਕਹਿ ਨਹੀਂ ਦਿੰਦੇ ਵੀ ਜਿਹੜੇ ਮਿਸਤਰੀ ਹੁੰਦੇ ਆ ਵੀ ਉਹ ਜੇਠ 'ਚ ਲੋਈਆਂ ਦਵਾ ਦਿੰਦੇ ਆ, ਅਗਲਾ ਕਹਿੰਦਾ ਵੀ ਕੇਰਾ ਪਾ ਲਈ ਕੋਠੀ ਵੀ ਪੱਲੇ ਬਾਅਦ 'ਚ ਦੇਖ ਲਾਂਗੇ
ਹਾਂ ਬਾਈ, ਹਾਂ ਹਾਂ, ਉਹ ਲੋੜ। ਹਾਂ ਬਾਈ, ਇੱਕ ਹਫ਼ਤੇ 'ਚ ਤਿਆਰ ਕਰਕੇ ਲਾਇਆ ਮੈਂ ਕੋਠੀ 'ਚ ਬਾਈ।
ਹਫ਼ਤੇ 'ਚ।
ਹਾਂ,
ਲਾ ਵੀ ਹੁਣ ਠੰਡ 'ਚ ਪੱਲੀਆਂ ਬੰਨਣ ਦੀ ਲੋੜ ਨਹੀਂ। ਅੰਦਰ ਦਿਖਾਉਣੇ ਆ ਤੁਹਾਨੂੰ ਸਿਸਟਮ, ਆ ਜਾਓ ਕਰਾਂ ਵੀ ਆ ਜਾਓ ਕਰਾਂ, ਹੁਣ ਦਿਖਾਉਣੇ ਆ ਫਿਰ ਇੱਥੇ ਕਿਵੇਂ ਗਰਦ ਕੱਢੀ।
ਫੈਮਿਲੀ ਉੱਠ ਗਾ ਓਏ।
ਅੰਦਰ ਅੰਦਰ ਬਾਹਲੇ ਰੱਖੀ ਬੈਠਾ ਪੱਲੇ ਯਾਰ, ਤੂੰ ਤਾਂ ਕਮਾਲ ਕਰੀ ਬੈਠਾਂਗਾ, ਤਾਂ ਭਰੀ ਫਿਰਦਾ ਕਮਰੇ ਜੇ ਹਨਾ।
ਇਹ ਬਾਈ ਸਾਰੇ ਆਰਡਰ ਦੀ ਨੇ। ਹਾਂ ਬਾਈ,
ਓਏ ਆ ਜਾਓ ਕਰਾਂ, ਹੁਣ ਨਹੀਂ ਭਰਾਵੋ Punjab ਵਾਲੇ ਤੁਹਾਨੂੰ ਠੰਡ ਨਹੀਂ ਲੱਗਣ ਦਿੰਦਾ ਇਹ ਬੰਦਾ, ਪੱਲੀਆਂ ਬੰਨਣ ਦੀ ਲੋੜ ਨਹੀਂ। ਕਹਿੰਦਾ ਵੀ ਸਸਤੇ ਤੋਂ ਸਸਤੇ ਵਿੱਚ ਕਰਾਂਗੇ, ਜਿਹੜਾ ਬਾਹਲਾ ਲੋੜਵੰਦ ਉਹਨੂੰ ਹੋਰ ਸਸਤਾ ਦੇ ਦੇਗਾ।
ਹਾਂ ਬਾਈ, ਹਾਂ,
ਉਹ ਤੈਨੂੰ ਬਚੂਗੀ, ਤੂੰ ਨਾ ਬਾਹਲੇ ਪੰਗੇ ਲੈ ਇਹ ਹੈ ਨਾ ਹੀ ਬਣਾਉਣਾ।
ਉਹ ਕੁਛ ਨਹੀਂ ਹੁੰਦਾ, ਆਪੀ ਨੌ ਬਣ ਜੇ ਇਦਾਂ ਹੀ ਬਹੁਤ ਆ ਬਾਈ, ਨਾ ਹੀ ਬਣਾਉਣਾ।
ਆਹ ਜਮੀ ਸਿਰਾ ਕਰਾਈ ਜਾਂਦਾ ਯਾਰ, ਬਚੇ ਨਾ ਬਚੇ ਕੇਵਲਾ ਨਿਬੇੜਤਾ ਇਹਨੇ ਕੰਮ ਓਏ। ਕਹਿੰਦਾ ਲੈ ਜੋ ਕਰਾਂ ਦਾ ਮਾਰਦੇ ਕੈਮਰਾ ਕਰਾਂ ਸਾਰਿਆਂ ਦੇ ਮਾਰਦੇ।
ਆਹ ਲੈ ਬਾਈ ਅਠਾਰਾਂ ਸੌ ਦਾ, ਉੱਨੀ ਸੌ ਦਾ ਆਹ ਪੱਲਾ।
ਹਾਂ, ਉੱਨੀ ਸੌ ਦੀ।
ਹਾਂ, ਆ ਕੇ ਅਗਲਾ ਲੈ ਜੇ ਚੁੱਪ ਕਰੇ,
ਉਹ ਪਤੰਦਰਾ ਮੈਂ ਬੋਲ ਕੇ ਤੁਰ ਜਾਣਾ, ਤੈਨੂੰ ਕੋਈ ਬਚਣਾ ਨਹੀਂ।
ਵਾ ਫਿਕਰੀ ਨਾ ਮੰਨ।
ਅੱਛਾ ਲੈ ਬਈ ਚੱਲਣ ਦੇ ਖਾੜਾ ਵੀ ਆ ਜਾਓ ਪੰਜਾਬੀਓ।
ਆਹ ਦੇ ਆਹ ਪਏ ਨੇ ਬਾਈ, ਆਹ ਪਏ ਨੇ ਢੇਰ ਲੱਗੇ ਦੇਖ।
ਹਾਂ ਆ ਪਾਇਆ ਬਾਈ, ਕਮਾਲ ਹੀ ਕਰੀ ਜਾਂਦਾ ਯਾਰ।
ਆਹ ਸਾਰੇ ਭੇਜਣੇ ਨੇ ਅੱਡੋ ਅੱਡ ਬਾਈ ਪਿੰਡਾਂ ਦੇ, ਦੇਖ ਲੈ ਨਾਂ ਲਿਖੇ ਪਏ ਨੇ।
ਆਹ ਆਹ ਜਾਲੀਆਂ ਜੂਲੀਆਂ ਸਾਰਾ ਸਿਸਟਮ ਆਪਦੀ ਲਈ ਖੜਾ ਹੈ, ਸਾਰਾ ਸਮਾਨ ਹੀ ਟਰੱਕਾਂ ਦੇ ਟਰੱਕ ਹੀ ਲਿਆਉਣਾ ਭਰ ਕੇ।
ਸਾਰਾ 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 ਬਾਈ, ਫਿਕਰੀ ਨਾ ਮੰਨ ਤੂੰ, ਸਾਰਾ ਹੀ। ਹਾਂ,
ਲੈ ਮੰਨ ਲਓ ਆ ਜਾਓ ਕਰਾਂ, ਸਮਾਨ ਆਮ ਪਿਆਗਾ ਬੰਦੇ ਕੋਲੇ, ਹੁਣ ਪਹੁੰਚਣਾ ਤੁਹਾਡਾ ਹੱਕ ਆ। ਤੁਹਾਨੂੰ ਕਿਹਾ ਸੀ ਨਾ ਵੀ ਮੈਂ ਸਸਤੇ ਜਿਹੇ ਰੇਟ ਵਾਲਾ ਮਾਨਸਾ ਚ ਜੋਗੇ ਪਿੰਡ ਭਾਲ ਲਿਆ।
ਆਹ ਇੱਕ ਸੌ ਚਾਲੀ ਰੁਪਏ ਫੁੱਟ ਆ ਬਾਈ। ਹਾਂ ਹਾਂ, ਇਹਨੂੰ ਚੱਕ ਕੇ ਜੇ ਕੋਈ ਉਰੋਂ ਅੱਡਾ ਲੈ ਜੂ, ਦਸ ਕਿੱਲੇ ਨੇ ਮੇਰੀ ਦੁਕਾਨ ਅੱਡੇ ਤੋਂ, ਜੇ ਕੋਈ ਅੱਡੇ ਤੇ ਇਹਨੂੰ ਚੱਕ ਕੇ ਸਿਰ ਤੇ ਲੈ ਜੂ, ਫ੍ਰੀ ਦੇ ਦੂੰ ਉਹਨੂੰ ਵੀ।
ਆਹਾ ਇੱਕ ਸੌ ਚਾਲੀ। ਹੂੰ ਸੀਟ ਇੰਨੀ ਮੋਟੀ ਆ।
ਹਾਂ, ਇੰਨੀ ਮੋਟੀ।
ਆਹ ਦੇਖੋ ਯਾਰ, ਬਹੁਤ ਵਜਨ ਵਾਲਾ ਕੰਮ ਆ, ਇਹਦਾ ਹਲਦਾ ਹੀ ਨਹੀਂ ਹਨਾ।
ਹਾਂ ਬਾਈ,
ਜਿਵੇਂ ਤੂੰ ਕਹਿੰਦਾ ਸੀ ਵੀ ਗੋਲੀ ਟਪਾ ਦਈਏ।
ਗੋਲੀ ਟਪਾ ਦੇ, ਆ ਵੀ ਆਪਣੀ ਜ਼ਿੰਮੇਵਾਰੀ ਹੋਊ ਬਾਈ।
ਅੱਛਾ ਅੱਛਾ ਲੈ ਬਈ ਐਂਡ ਕਰਤਾ ਕੰਮ ਇਹਦਾ। ਕਹਿੰਦਾ ਬੇਸ਼ੱਕ ਘਾਣ ਲਿਆ ਹੋਵੇ ਟੁੱਟਦਾ ਹੀ ਨਹੀਂਗਾ। ਹੁਣ ਐਦੂ ਵੱਡੀ ਗਾਰੰਟੀ ਦੱਸੋ ਕੀ ਕਰੀਏ। ਤੇ ਬਾਈ ਮਾੜਾ ਐਡਰੈਸ ਦੱਸ ਦੇ ਇੱਥੇ ਫੁੱਲ।
ਇਹ ਪਿੰਡ ਜੋਗਾ ਬਾਈ, ਮਾਨਸਾ ਜ਼ਿਲ੍ਹੇ ਚ ਆ, ਤੇ ਪੁਰਾਣੇ ਰੋਡ ਤੇ ਦੁਕਾਨ ਆ ਬਾਈ।
ਹੂੰ ਝੱਬਰਾਂ ਵਾਲੇ ਰੋਡ ਤੇ ਦੁਕਾਨ ਆ, ਪਿੰਡ ਜੋਗਾ, ਜ਼ਿਲ੍ਹਾ ਮਾਨਸਾ। ਨੰਬਰ ਬੋਲ ਦੇ, ਉੱਤੇ ਵੀ ਲਿਖਾਂਗੇ।
ਸਤਾਸੀ ਦੋ ਸੌ ਉਨਾਨਵੇਂ ਇਕਾਨਵੇਂ ਤਿੰਨ ਸੌ ਸੱਠ ਬਾਈ।
ਲਾ ਆਜੋ ਬਾਈ, ਹੁਣ ਤਾਂ ਮੇਰਾ ਵੀ ਸੰਗ ਵਹਿ ਗਿਆ, ਇੰਨਾ ਭੈੜਾ ਬੋਲਿਆ, ਹੁਣ ਤੁਸੀਂ ਆਉਣਾਗਾ।